ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਸੱਜਰਾਂ ਤੇ ਗੱਭਣ ਤਿਆਰ ਇੱਕ ਝੋਟੀ ਦਿਖਾਵਾਂਗੇ। ਚੰਗੇ ਕੱਦ ਕਾਠ ਦੀ ਮਾਲਕਣ ਆ ਤੇ 20 ਪਲੱਸ ਦੁੱਧ ਚਵਾਊਗੀ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਮਾਲਕ ਦੀ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਪਰਿਵਾਰ? ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਵੀਰ ਜੀ ਆਪਾਂ ਡੇਲੀ, ਤੁਹਾਨੂੰ ਪਤਾ 3-4 ਦਿਨ ਹੋ ਗਏ ਡੇਲੀ ਵੀਡੀਓ ਪੈਂਦੀ ਹੈ ਤੇ ਵੀਰ ਭਰਾ ਬਸ ਮਾਲ ਧੜਾ ਧੜ ਖਲੋਣ ਨਹੀਂ ਦੇ ਅੰਦਰ, ਤੇ ਮਾਲ ਚੰਗਾ ਹੋਵੇ ਵੀਰ ਜੀ ਖਲੋਂਦਾ ਵੀ ਨਹੀਂ ਹੈ, ਤੁਹਾਨੂੰ ਪਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਖਲੋਂਦਾ ਵੀ ਨਹੀਂ ਬਿਲਕੁਲ, ਨਾਲੇ ਰੇਟ ਵੀ ਜਾਇਜ਼, ਭਾਅ ਚੰਗਾ ਹੋਵੇ।
ਹਾਂਜੀ, ਇੱਕ ਭਾਅ ਚੰਗਾ ਹੋਵੇ ਤੇ ਇੱਕ ਮਾਲ ਚੰਗਾ ਹੋਵੇ, ਤੁਹਾਨੂੰ ਪਤਾ ਖਲੋਂਦਾ ਵੀ ਨਹੀਂ ਹੈ।
ਹਾਂਜੀ ਹਾਂਜੀ,
ਤੇ ਆਪਾਂ ਕੱਲ੍ਹ ਹੀ ਵੀਡੀਓ ਪਾਈ ਹੈ, 2 ਘੰਟਿਆਂ 'ਚ ਮਾਲ ਸੇਲ ਕਰਕੇ ਮਤਲਬ ਵਿਹਲੇ ਹੋ ਗਏ।
ਠੀਕ ਹੈ, ਠੀਕ ਹੈ ਜੀ।
ਤੇ ਅੱਜ ਮਹਾਰਾਜ ਗੁਰੂ ਰਾਮਦਾਸ ਨੇ ਫੇਰ ਦੇਤੀਆਂ।
ਤੇ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਹਰ ਇੱਕ ਡਿਮਾਂਡ ਵੀਰ ਜੀ ਕੋਈ ਰਹਿਣ ਨਹੀਂ ਦੇਣੀ, ਕਦੀ ਆਪਾਂ ਨੀਲੀ ਲੈ ਆਉਣੀ, ਕਦੀ ਨੀਲੀ ਬੂਰੀ ਤੇ ਕਦੀ ਬੂਰੀ ਲੈ ਆਉਣੀ ਹੈ।
ਨੀਲੀਆਂ ਬੂਰੀਆਂ ਤੇ ਮੋਹਰਾ ਦੀਆਂ ਹੈ। ਠੀਕ ਹੈ, ਠੀਕ ਹੈ। ਨਹੀਂ ਵਧੀਆ ਵਧੀਆ ਜ਼ਰੂਰ। ਹਾਂ, ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਕਰਾਂ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਕਰੀਏ ਸ਼ੁਰੂਆਤ।
ਤੇ ਕਰੀਏ ਸ਼ੁਰੂਆਤ ਜੀ ਫਿਰ। ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਵਾ ਝੋਟੀ ਤੇ 6 ਮਹੀਨਿਆਂ ਦੀ ਪੂਰੀ ਚੈੱਕ ਪਾਸ ਆ ਤੇ ਇਹਦੇ ਕੋਲ ਮੰਨ ਲਓ ਤੁਸੀਂ 5 ਕਿਲੋ ਦੁੱਧ ਤਿਆਰ ਆ ਇਸ ਟਾਈਮ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ ਕੱਦ ਕਾਠ।
ਤੇ ਮਿਲਦੀ ਇੱਕ ਟਾਈਮ ਟੀਕਾ ਲਵਾ ਲੈਂਦੀ ਜੀ ਕਿਸੇ ਵੇਲੇ, ਇਹਦੀ ਖੁਸ਼ੀ ਜੇ, ਤੇ ਇੱਕ ਟਾਈਮ ਪਹਾੜੇ ਦੇ ਮਿਲ ਪੈਂਦੀ ਜੇ।
ਅੱਛਾ ਜੀ,
ਬਾਕੀ ਕੱਦ ਵਜਨ ਦੀ ਵੇਖੋ ਪੂਰੀ ਵੱਡੀ ਝੋਟੀ ਹੈ।
ਠੀਕ ਹੈ ਜੀ,
ਤੇ ਬਾਕੀ ਇੱਕ ਆਪਾਂ ਖੋਲ ਕੇ ਵਿਖਾ ਦਈਏ,
ਠੀਕ ਹੈ, ਠੀਕ ਹੈ। ਲਓ ਬਾਈ ਨੀਲੀ ਦੇ ਵਿੱਚ ਆਉਂਦੀ ਆ ਤੇ 6 ਮਹੀਨੇ ਦੀ ਚੈੱਕ ਪਾਸ ਆ ਤੇ 5 ਤੋਂ 6 ਲੀਟਰ ਜਿਹੜਾ ਦੁੱਧ ਤਿਆਰ ਆ। ਆਹ ਧਿਆਨ ਨਾਲ, ਧਿਆਨ ਨਾਲ।
ਤਿਲਕਦੀ।
ਤੇ ਬਾਈ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ ਨੇ?
ਵਿਖਾ ਦਿਓ। ਇਹਨੇ ਵੀ ਜੀ 12 ਕਿਲੋ ਦੁੱਧ ਦਿੱਤਾ ਜੀ ਸੱਜਰ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ 12 ਲੀਟਰ ਦਾ ਰਿਕਾਰਡ ਆ ਸੱਜਰ ਦਾ ਤੇ ਦੂਜੇ ਸੂਏ ਨੂੰ ਗਾਂ ਗੱਭਣ ਆ ਤੇ ਤੀਜੇ ਨੂੰ।
ਤੀਜੇ ਨੂੰ ਆ ਵੀਰ ਜੀ ਗੱਭਣ ਚ।
ਤੀਜੇ ਸੂਏ ਨੂੰ ਗੱਭਣ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਤੀਜੇ ਸੂਏ ਨੂੰ ਗੱਭਣ ਜੇ, 6 ਮਹੀਨੇ ਦੀ ਐਨ ਚੈੱਕ ਪਾਸ ਤੇ 5 ਲੀਟਰ ਕੇ ਬਾਈ 6?
ਹਾਂਜੀ, ਦੂਜਾ ਸੂਆ
ਪੰਜ।
5 ਕਿਲੋ ਵੀਰ ਜੀ ਖੁੱਲਾ ਡੁੱਲਾ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ 5 ਲੀਟਰ ਜਿਹੜਾ ਪੱਕਾ ਐਨ ਤਿਆਰ ਆ।
ਬਾਕੀ ਕੱਦ ਵਜਨ ਦੀ ਬਹੁਤ ਵੱਡੀ ਹੈ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਨੀਲੀ ਦੇ ਵਿੱਚ ਆਉਂਦੀ ਆ ਤੇ ਕੱਦ ਵਜਨ ਵੀ ਬਹੁਤ ਚੰਗਾ ਤੇ ਪਿੱਠ ਪੁੜਾ ਕਰੋ ਚੈੱਕ ਲਾਗੇ ਤੋਂ, ਬਹੁਤ ਹੀ ਚੰਗਾ ਪਿੱਠ ਪੁੜਾ ਵੀ ਲੱਗਾ ਵਾ ਤੇ ਹੈ ਵੀ ਸਿੰਗਲ ਹੱਡੀ ਦੀ ਆ ਤੇ ਥਣ ਭਾਂਡਾ ਵੀ ਚੰਗਾ। ਤੇ ਹੁਣ ਬਾਈ ਚਵਾਈ ਕੀਤੀ ਇਹਦੀ?
ਨਹੀਂ ਵੀਰ ਜੀ, ਇਹਦੀ ਬਸ ਮੰਨ ਲਓ ਵੀ 2.5 ਕਿਲੋ ਦੁੱਧ ਦੇਣਾ ਇਹਨੇ ਸਾਰਾ, ਤੇ ਤੁਹਾਨੂੰ ਪਤਾ ਉਸ ਹਿਸਾਬ ਨਾਲ ਥਣ ਚੰਗਾ ਹੋਣਾ।
ਠੀਕ ਹੈ, ਠੀਕ ਹੈ,
ਹਾਂਜੀ, 2.5 ਕਿਲੋ ਹੋਲੇ ਦੇ ਦਿੰਦੀ, 2.5 ਕਿਲੋ ਹੋਲੇ।
ਠੀਕ ਹੈ ਜੀ,
ਹਾਂਜੀ, ਇਹਨਾਂ ਵੀ ਚਲੋ ਮਿਲ ਦੋਵਾਂ ਟਾਈਮ ਪੈਂਦੀ ਖੁਸ਼ ਹੋ ਕੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਕਰੋ ਥਣ ਭਾਂਡਾ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਦਿਖਾ ਦਿੰਦੇ ਆਪਾਂ।
ਚੰਗਾ।
ਠੀਕ ਹੈ ਜੀ,
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵੀਰ ਜੀ, ਪੂਰੀ ਵੱਡੀ ਝੋਟੀ ਹੈ।
ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਬਿਲਕੁਲ ਆਪਾਂ ਜਾਇਜ਼ ਹੀ ਕਰ ਦੇਣਾ, ਜਾਇਜ਼ ਮਿਲੀ ਆਪਾਂ ਜਾਇਜ਼ ਦੇ ਦੇਣੀ ਆ।
ਅੱਛਾ ਜੀ,
ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ 70 ਕਰਾ ਲਓ, 75 ਕਰਾ ਲਓ, ਤੇ 60,000 ਦੀ ਹਾਂ ਨਾ ਦੇਣੀ, 200 ਰੁਪਏ ਛੋਟ ਕਰਾਂਗੇ ਵਿੱਚੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ 60,000 ਚੋਂ 200 ਰੁਪਇਆ ਛੋੜ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੂਜੇ।
ਹਾਂਜੀ, ਮੈਂ ਨਾ ਵੀਰ ਜੀ ਇੰਨੇ ਦੀ ਉਤਰਾ ਵੀ ਹੈਗੀ ਆ, 2 ਨੰਬਰ 'ਚ ਵੀ ਲਾਈਏ ਤੇ ਤੁਹਾਨੂੰ ਪਤਾ ਪਲੀ ਪੁਲੀ ਬੜੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਹਜੇ 2-3 ਮਹੀਨੇ ਹੋਰ ਦੁੱਧ ਦੇਈ ਜਾਣਾ ਇਹਨੇ।
ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ ਨੀਲੀ ਦਾ, ਬੂਰੀ ਨੀਲੀ।
ਬੂਰੀ ਨੀਲੀ ਦੇ ਵੀਰ ਜੀ ਬੜੇ ਸ਼ੌਕੀਨ ਨੇ ਵੀਰ ਭਰਾ, ਤੇ ਤੁਹਾਨੂੰ ਪਤਾ ਉਹ ਵੀ ਤੋਹਫਾ ਆਪਾਂ ਲਿਆਂਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਸਿੰਘ ਸੁੰਗ ਵੀ ਬਹੁਤ ਚੰਗਾ ਐਨ ਆ ਗਿਆ।
ਹਰ ਇੱਕ ਨਿਸ਼ਾਨੀਆਂ ਵੀਰ ਜੀ ਕਵਰ ਕਰਦੀਆਂ, ਵੇਖੋ ਪਿੱਛੇ ਵੀ ਨਿਸ਼ਾਨ ਹੈਗਾ ਸਾਰੇ ਕਿਤੇ ਹੀ ਮੰਨ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਰੇ ਪੈਰਾਂ ਦੇ ਨਿਸ਼ਾਨ ਤੇ ਫੇਸ ਤੇ ਵੀ ਆ ਗਿਆ।
ਪੂਰੀ ਬੂਰੀ ਨੀਲੀ। ਇਹਨੂੰ ਵੀਰ ਜੀ ਸੂਈ ਨੂੰ ਬਿਲਕੁਲ ਅੱਜ ਤਾਜ਼ੀ ਸੂਈ ਆ, ਇਹਨੂੰ ਅੱਜ ਤੀਜਾ ਚੌਥਾ ਦਿਨ ਲਾ ਲਓ ਤੁਸੀਂ ਸੂਈ ਨੂੰ, ਤੇ ਮੇਲ ਕਾਫ ਜੇ ਮਗਰ।
ਅੱਛਾ ਜੀ। ਜਵਾਕ ਕੀ ਜੇ?
ਇਹਦੇ ਕੋਲ ਬੌਲਾ ਲਾ ਲੇ ਕੋਈ ਵੀਰ ਭਰਾ, ਕੋ ਦੁੱਧ ਲਾ ਲਿਆ ਜੇ ਤੇ ਬੌਲਾ ਹੀ ਤੁਹਾਨੂੰ ਪਤਾ ਤਿੰਨਾਂ ਚੌਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੱਥੇ ਬੌਲਾ ਹੀ ਆ ਵੀਰ ਜੀ ਇਹਦੇ ਕੋਲ 8 ਕਿਲੋ।
ਠੀਕ ਹੈ, ਠੀਕ ਹੈ। ਹਾਂਜੀ, 8 ਲੀਟਰ ਬੋਲਾ ਹੀ ਆ।
ਹਾਂਜੀ, ਤੇ ਇਹ ਦੂਜਾ ਸੂਆ ਤੇ 12 ਕਿਲੋ ਮੰਨ ਲਓ ਵੀ ਹੱਸ ਕੇ ਦਊਗੀ ਦੁੱਧ।
ਇਹ ਕਿੰਨਵਾਂ ਸੂਆ ਸੂਈ ਆ? ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਲਓ ਬਾਈ ਜੀ, 12 ਲੀਟਰ ਇਹ ਵੀ ਦੁੱਧ ਚਵਾਈ ਜਾਊਗੀ। ਤੇ ਨੀਲੀ ਪੂਰੀ, ਤੇ ਨੀਲੀ ਪੂਰੀ ਦੀ ਡਿਮਾਂਡ ਵੀ ਬਹੁਤ ਆ ਤੇ ਲੱਭਦੀ ਵੀ ਬੜੀ ਘੱਟ ਏ।
ਇਹ ਤੁਹਾਨੂੰ ਪਤਾ ਵੀਰ ਜੀ ਦਹੀਂ 15 ਦਿਨ ਹੀ ਜਾ ਕੇ ਡੰਗਰ ਦੁੱਧ ਤੇ ਪੂਰਾ ਕਰਦਾ ਵਾ।
ਹਾਂਜੀ ਹਾਂਜੀ।
ਤੇ ਇਹਦੀ ਵੀਰ ਜੀ ਉਹ ਕੱਲ੍ਹ ਵਾਲੀ ਮੱਝ ਵਾਂਗੂ ਡਬਲ ਚਵਾਈ ਹੋਣੀ ਜੇ, ਦੁਪਹਿਰੇ ਮੈਂ ਚੋ ਕੇ ਲਿਆਂਦੀ ਥੋੜੀ ਜੀ, ਇਹ 12 ਕੁ ਵਜੇ ਉੱਥੇ ਆਪਾਂ ਕੱਲ੍ਹ ਹੀ ਕੀਤੀ ਸੀ, 12 1 ਵਜੇ ਦੇ ਕਰੀਬ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਉਹ ਵੀ ਖਰੀਦੀ ਅੱਜ ਹੀ ਆ, ਤੇ ਅੱਜ ਫਿਰ ਤੁਹਾਨੂੰ ਪਤਾ ਪਾਸ ਕਰਕੇ ਲਿਆਉਣੀ।
ਠੀਕ ਹੈ, ਠੀਕ ਹੈ। ਲਓ ਬਾਈ, 12 ਕੁ ਵਜੇ ਬਾਈ ਨੇ ਚਵਾਈ ਕਰਕੇ ਤੇ ਲੈ ਕੇ ਆਇਆ ਸੀ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਥਣ ਥੁਣ ਤੇ ਚੱਡਾ ਚੱਡਾ ਬਹੁਤ ਹੀ ਚੰਗਾ ਲੱਗਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਥਣ ਭਾਂਡਾ।
ਚੰਗੀ ਆ ਵੀਰ ਜੀ, ਬਹੁਤ ਚੰਗੀ ਜਿੰਨੀ ਵੀ ਹੈਗੀ, ਸੇਮ ਕੁਆਲਿਟੀ ਵੀ ਸੋਹਣੀ ਆ, ਹਰ ਇੱਕ ਚੀਜ਼।
ਠੀਕ ਹੈ। ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਐਨ ਗੋਲ ਕੀਤਾ ਤੇ ਪਿੰਡ ਪੁੜੀ ਵੱਲੋਂ ਵੀ ਬਹੁਤ ਚੰਗੀ ਆ।
ਮੰਤਰੀ
ਹਾਂਜੀ,
ਲਓ ਜੀ, ਕਰੋ ਚੈੱਕ। ਲਓ ਬਾਈ, ਦੂਜੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਥਣਾਂ ਦਾ ਸਾਈਜ਼ ਗੈਪ।
ਜੱਗੇ ਵੀਰ, ਪਰਾਂ ਨੂੰ ਕਰ ਮੜੀ, ਖਿੱਚਦੇ ਆ ਨੂੰ।
ਲਓ ਜੀ, ਲਾਗੇ ਤੋਂ ਕਰੋ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਆ।
ਫਿਰ ਚਵਾਈ ਚੋਈ ਦੀ ਵੀਰ ਜੀ ਬਹੁਤ ਸੋਹਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਇਹਦਾ ਲੱਖੋਂ ਬਾਹਰ ਮੰਗ ਲਈਏ ਤਾਂ ਵੀ ਆਪਾਂ ਨੂੰ ਤੁਹਾਨੂੰ ਪਤਾ ਮਿਲ ਜਾਣਾ, ਕਿਉਂਕਿ ਚੀਜ਼ ਚੰਗੀ ਆ ਤੇ ਮੁੱਲ ਵਾਲ ਨਹੀਂ ਵੀਰ ਭਰਾ ਵੇਂਦੇ, ਕਹਿੰਦੇ ਵੀ ਚੀਜ਼ ਚੰਗੀ ਹੋਣੀ ਚਾਹੀਦੀ ਆ।
ਹਾਂਜੀ, ਇਹ ਤਾਂ ਗੱਲ ਸਹੀ ਆ। ਹਾਂਜੀ ਹਾਂਜੀ।
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਇੱਕ 10 ਕਰਾ ਲਓ, ਇੱਕ 5 ਕਰਾ ਲਓ, ਤੇ ਲਾਸਟ ਜਿਹੜੀ ਝੋਟੀ ਦੇਣੀ ਆ ਨਾ ਆਪਾਂ ਇਹ 85,000 ਤੋਂ 200 ਰੁਪਇਆ ਛੋੜੀ ਕਰਨੀ।
ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ,
ਹਾਂਜੀ,
ਭੁਲੇਖਾ ਤੇ ਨੀ ਲੱਗ ਗਿਆ ਕਿਤੇ?
85।
ਨਹੀਂ ਨਹੀਂ ਵੀਰ ਜੀ, ਜੇ ਮਹਾਰਾਜ ਨੇ ਦਿੱਤੀ ਆਪਾਂ ਨੂੰ, ਆਪਾਂ ਤੁਹਾਨੂੰ ਪਤਾ ਮੈਂ ਲਾਲਚ ਵਾਲੇ ਪਾਸੇ ਨਹੀਂ ਜਾਂਦਾ, ਜੇ ਚੀਜ਼ ਭਾਅ ਨਾਲ ਮਿਲੀ ਹੈ ਤਾਂ ਭਾਅ ਨਾਲ ਦੇ ਦੇਣੀ ਕਿਸੇ ਵੀਰ ਭਰਾ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਮੈਂ ਕਿਸੇ ਵੇਲੇ ਭੁਲੇਖਾ ਵੀ ਲੱਗ ਜਾਂਦਾ ਨਾ।
ਨਹੀਂ ਨਹੀਂ ਵੀਰ ਜੀ, 85,000 ਤੋਂ 200।
ਹਾਂ, ਚਲੋ ਕੋਈ ਗੱਲ ਨਹੀਂ। ਲਓ ਭਾਜੀ, 85,000 ਚੋਂ 200 ਰੁਪਿਆ ਛੋੜ, ਬਿਲਕੁਲ ਫ੍ਰੀ ਵਾਲੀ ਭਾ।
ਹਾਂਜੀ, ਮੈਂ ਨਾ ਵੀਰ ਜੀ ਜੇ ਮੈਂ ਤੁਹਾਨੂੰ ਅੱਗੇ ਦੱਸ ਦਿੰਦਾ ਵੀ ਮੈਂ ਲੱਖੋਂ ਬਾਹਰ ਵੀ ਪਾ ਨਾ 2-4 ਹਜ਼ਾਰ ਰੁਪਈਆ ਤਾਂ ਵੀ ਝੋਟੀ ਵਿਕਦੀ ਆ, ਤੇ ਆਪਾਂ ਲਾਲਚ ਵਾਲੇ ਪਾਸੇ ਨਹੀਂ ਆਉਣਾ ਵੀਰ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਸ਼ੇਰਾ ਵੀਰ ਕਹਿੰਦਾ ਕਿ ਆਪਾਂ ਆਂਡਾ ਖਾਣਾ, ਕੁਕੜੀ ਨਹੀਂ ਖਾਣੀ, ਤੇ 1000 2000 ਨਾਲ ਹੀ ਦੇ ਦੇਣੇ ਪਸ਼ੂ।
ਹਾਂਜੀ ਹਾਂਜੀ, ਦੇ ਦੇਣੀ ਆ।
ਤੇ ਹੈ ਵੀ ਸੱਜਰ ਸੂਈ ਆ ਤੇ ਦੁੱਧ ਵੀ ਸਾਰੇ ਇਹਨੇ ਗਰਮੀਆਂ ਚ ਪਾਈ ਜਾਣਾ।
ਹਾਂਜੀ, ਇੱਧਰ ਦੇ ਵੀਰ ਜੀ ਹਾਥੀ ਬੱਧਾ, ਜਿਸ ਤਰ੍ਹਾਂ ਮੈਂ ਕਹਿ
ਹਾਥੀ ਆ
ਤੇ
ਦਿੰਦਾ ਹੁੰਦਾ ਰੇਲ ਗੱਡੀ ਦਾ ਡੱਬਾ ਹੀ ਇਹਦੇ।
ਦੱਸਿਓ ਬਾਈ ਇਹਦੀ ਡਿਟੇਲ।
ਇਹ ਵੀਰ ਜੀ ਬੰਦਿਆਂ ਨੇ ਮੰਨ ਲਓ ਵੀ ਉਧਰੋਂ ਜਾ ਕੇ ਕਹਿੰਦੇ ਵੀ ਆਪ ਅਸੀਂ ਜਿੰਨਾ ਕੋ ਵੀਰ ਭਰਾਵਾਂ ਕੋ ਮੈਂ ਲਈ ਹੈ ਨਾ, ਤੇ ਉਹਨਾਂ ਥੋੜਾ ਜਿਹਾ ਚਲੋ ਕੰਮ ਕਰ ਰਿਹਾ ਕੁਝ ਬਾਹਰ ਦਾ ਤੇ ਕੁਝ ਇੱਥੇ, ਕਹਿੰਦੇ ਵੀ ਸਰਕਲ ਜ਼ਿਆਦਾ ਸਾਡਾ ਤੇ ਡੰਗਰ ਪਸ਼ੂ ਸਾਂਭਣੇ ਜਾਂਦੇ, ਚਾਰ ਪੰਜ ਮਈਆਂ ਰੱਖੀਆਂ, ਇਹਦੇ ਵਿੱਚੋਂ ਕਹਿੰਦੇ ਦੋ ਕੁ ਰੱਖਣੀਆਂ, ਬਾਕੀ ਸੇਲ ਕਰ ਦੇਣੀਆਂ।
ਅੱਛਾ ਜੀ।
ਉਹ ਤਰ੍ਹਾਂ ਬੜੇ ਸ਼ੌਂਕ ਨਾਲ ਉਹਨਾਂ ਨੇ ਮੰਨ ਲਓ ਵੀ ਲਿਆਂਦੀ ਸੀ ਉਧਰੋਂ।
ਅੱਛਾ ਅੱਛਾ, ਠੀਕ ਹੈ।
2 ਲੱਖ ਦੇ ਉਹ ਕਹਿੰਦੇ ਅਸੀਂ 70,000 ਦੀ ਮੱਝ ਲੈ ਕੇ ਆਏ ਹਾਂ ਪਿਛਲੇ ਸੂਏ, ਤੇ ਕਹਿੰਦੇ ਵੀ 22 ਕਿਲੋ ਦੁੱਧ ਅਸੀਂ ਚੋ ਕੇ ਲਿਆਂਦਾ ਸੀ ਉਧਰੋਂ ਹਰਿਆਣਿਓਂ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਐਰਕੀ ਵੀਰ ਜੀ ਉਹ ਕਹਿੰਦੇ ਵੀ ਤੁਹਾਡੇ ਕੋਲ 22 ਦੇ ਦੇ, 25 ਦੇ ਦੇ, 20 ਦੇ ਦੇ, ਇਹ ਤੁਹਾਡੀ ਸਾਂਭ ਤੇ ਜੇ।
ਠੀਕ ਹੈ, ਠੀਕ ਹੈ।
ਕਹਿੰਦੇ ਵੀ ਅਸੀਂ 22 ਕਿਲੋ ਮੰਨ ਲਓ ਚੋ ਕੇ ਉਧਰੋਂ ਹਰਿਆਣੇ ਲੈ ਕੇ ਆਏ ਆ।
ਸਾਂਭ ਤੇ, ਸਾਂਭ ਤੇ। ਠੀਕ ਹੈ, ਠੀਕ ਹੈ।
ਤੇ ਮਈ ਵੀਰ ਜੀ ਕੱਦ ਵਜਨ ਦੱਸਦਾ ਜੀ।
ਤੇ ਇਹ ਕਿੰਨਵਾਂ ਸੂਆ ਸੂਣਾ ਨੇ?
ਇਹਨੇ ਐਰਕੀ ਵੀਰ ਜੀ ਦੂਜਾ ਸੂਆ ਸੂਣਾ।
ਠੀਕ ਹੈ, ਠੀਕ ਹੈ। ਲਓ ਬਾਜੀ, ਕੱਦ ਕਾਠ ਤੇ ਐਨ ਜੈਡ ਬਲੈਕ ਆ।
ਨਹੀਂ ਸੌਰੀ, ਤੀਜਾ ਸੂਆ ਵੀਰ ਜੀ, ਤੀਜਾ ਸੂਆ ਲੱਗੀ ਸੂਣਾ, ਦੂਜੇ ਸੂਏ ਉਹ ਲੈ ਕੇ ਆਏ।
ਅੱਛਾ, ਤੀਜਾ ਸੂਆ।
ਹਾਂਜੀ, ਐਰਕੀ ਤੀਜਾ ਸੂਆ ਲੱਗੀ।
ਠੀਕ ਹੈ, ਠੀਕ ਹੈ। ਲਓ ਬਾਜੀ, ਤੀਜਾ ਸੂਆ ਸੂਣਾ ਜੇ ਤੇ ਉਨੀ ਹੀ ਅੱਗੇ ਨੂੰ ਬਣੀ ਆ ਤੇ ਉਨੀ ਹੀ ਪਿੱਛੇ ਨੂੰ।
ਮੈਂ ਨਾ ਵੀਰ ਜੀ ਡੱਬਾ ਹੀ ਰੇਲ ਗੱਡੀ ਦਾ ਤੁਹਾਨੂੰ ਦੱਸਣ ਤੇ ਦਿਆਂ ਵਾ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਦਿਖਾਈਏ।
ਹਾਂਜੀ, ਤੇ ਫੇਸ ਕੁਆਲਿਟੀ ਤੋਂ ਵੀਰ ਜੀ ਹੈਗਾ ਭਾਵੇਂ ਤੀਜਾ ਸੂਆ, ਲੱਗਦੀ ਦੂਜੇ ਹੀ ਜੇ। ਫੇਸ ਕੁਆਲਿਟੀ ਬਿਲਕੁਲ ਝੋਟੀ ਮਈ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਕਰੋ ਕੱਦ ਕਾਠ ਬਹੁਤ ਹੀ ਤਗੜਾ ਵਾ ਝੋਟੀ ਦਾ, ਪਿਓਰ ਮੋਹਰਾ ਨਸਲ ਦੇ ਵਿੱਚ ਆ। ਤੇ 22 ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ। ਤੇ ਕਰੋ ਤੁਸੀਂ ਥਣ ਭਾਂਡਾ।
ਆ ਥੱਲੇ ਦੇ ਵੀਰ ਜੀ ਫੇਸ ਵੀਰ ਜੀ ਇਹਨੇ ਵੀਰ ਜੀ ਅਜੇ 15 ਦਿਨ ਕੱਚੀ ਹੈ ਝੋਟੀ, ਵੇਖੋ ਕਿਸ ਹਿਸਾਬ ਨਾਲ ਬਣੀ ਹੈ ਥੱਲੇ ਜਿਸ ਤਰ੍ਹਾਂ।
ਠੀਕ ਹੈ, ਠੀਕ ਹੈ। ਲਓ ਬਾਈ, ਬਿੰਦੀਆਂ ਵਾਲਾ ਚੱਡਾ ਆ ਗਿਆ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਅਜੇ ਬਹੁਤ ਹੀ ਜ਼ਿਆਦਾ ਵਾ।
ਫੜ ਲਾ ਕਾਲੂ ਵੀਰ ਚਾਹ।
ਤੇ ਬਾਕੀ ਬਣੂਗੀ ਬਹੁਤ ਕਰਮ ਵਾਲੀ ਆ, ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਤੇ ਐ ਨਾ ਝਫਗਾ ਵਰਗਾ ਹਵਾਨਾ ਲਾ ਲੂਗੀ। ਤੇ ਥਣ ਥੁਣ ਕਰੋ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਇਹਦੇ ਵੀਰ ਜੀ ਵੀਰ ਉਹਨਾਂ ਕੋਲ ਜਿੱਥੋਂ ਲਈ ਹੈ ਨਾ, ਉਹ ਕਹਿੰਦੇ ਵੀ ਇੰਨਾ ਕੁ ਚੱਡਾ ਨਾ ਇਹਦੇ, ਇੰਨੇ ਕੁ ਚੱਡੇ ਤੇ ਨਾ ਜਾਓ।
ਅੱਛਾ ਜੀ,
ਇਹ ਕਹਿੰਦਾ ਵੀ ਤੁਹਾਨੂੰ ਜਿੱਦਣ ਇਹ ਪੂਰੀ ਫੁੱਲ ਤਿਆਰ ਹੋ ਗਈ, ਕੰਬਲ ਪਾ ਪਾ ਕਹਿੰਦਾ ਤੁਹਾਨੂੰ ਢੱਕਣੀ ਪੈਣੀ ਆ ਵੀ ਸਾਡੇ ਘਰੇ ਨਾ ਕੋਈ ਆ,
ਖਿਲਾਰਿਓ ਇੱਥੇ ਮੜੀ, ਤੋਰਿਓ ਇੱਕ ਸਟੈਪ ਗਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਨੋਕ ਵਾਲਾ ਥਣ ਆ।
ਘਰੇ ਨਾ ਕੋਈ ਆ ਜੇ।
ਤੇ ਜਿਹੜੀ ਮਿਲਕ ਵੈਨ ਜੋ ਵੀ ਬਹੁਤ ਚੰਗੀ ਲੱਗੀ ਆ।
ਉਹਦੇ ਇਹਨੂੰ ਚੱਡਾ ਲੈ ਕੇ ਨਾ ਵੀਰ ਜੀ ਬਹਿਣਾ ਉੱਠਣਾ ਕਹਿੰਦੇ ਵੀ ਔਖਾ ਹੋ ਜਾਂਦਾ ਹੁੰਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਕੱਦ ਕਾਠ ਦੇ ਹਿਸਾਬ ਨਾਲ ਦੇਣਾ ਚਾਹੀਦਾ ਇਹਨੂੰ 25 ਐ।
ਘੁਮਾਇਓ ਇੱਕ ਵਾਰੀ, ਘੁਮਾ ਲਿਓ ਫੇਰ।
ਲਓ ਬਾਈ ਜੀ, ਚੰਗੀ ਤਰ੍ਹਾਂ ਆਪਾਂ ਦਿਖਾਵਾਂਗੇ, ਨਗੀਨਾ ਹੀ ਆ, ਐਨ ਪਿਓਰ ਹਰਿਆਣੇ ਦੀ ਤੇ ਮੋਹਰਾ ਨਸਲ ਦੇ ਵਿੱਚ ਆ ਤੇ ਜੈਡ ਬਲੈਕ ਆ, ਪੂਛ ਟਾਕੀ ਵਾਲ ਮੇਰੇ ਨਾਲ ਕਾਲੇ ਦੇ।
ਤੇ ਅੱਜ ਹੈ ਵੀ ਮੌਸਮ ਵੀ ਠੰਡਾ।
ਲੈ ਜਾਓ ਬਾਈ। ਲਓ ਬਾਈ, ਮੌਸਮ ਨੇ ਥੋੜਾ ਜਿਹਾ ਕੱਲ ਵੀ ਵਾਹਵਾ ਨੁਕਸਾਨ ਕਰਤਾ ਵੀਰ ਭਰਾਵਾਂ ਦਾ, ਤੇ ਉਹ ਵੀ ਆਪਾਂ ਵੀਡੀਓ ਪਾਈ ਸੀ, ਤੇ ਉਹ ਵੀਡੀਓ ਪਾਈ ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਚਲੋ ਵੀਰ ਭਰਾ ਦਾ ਭਲਾ ਹੋ ਜੇ। ਤੇ ਇੱਧਰ ਕਰੋ ਤੁਸੀਂ ਚੈੱਕ ਆਪਣੇ ਨਗੀਨੇ।
ਜਾਣ ਦੋ, ਜਾਣ ਦੋ।
ਲਓ ਬਾਈ ਜੀ, ਕਰੋ ਚੈੱਕ, ਐਨ ਦੁੱਧ ਦਾ ਡਰਮ ਜਿਹਨੂੰ ਕਹਿ ਦਿੰਦਾ ਸ਼ੇਰਾ ਬਾਈ ਉਹ ਆਏ। ਤੇ ਪੀਸ ਲਿਆਉਂਦਾ ਚੁਣ ਚੁਣ ਕੇ ਹੀ ਆ ਕੱਢ ਕੇ। ਕਿਹੜੇ ਏਰੀਏ ਤੋਂ ਬਾਈ ਲਿਆਉਂਦੇ ਫਿਰ ਪਸ਼ੂ?
ਵੀਰ ਜੀ ਆਪਾਂ ਜਿਉਂ ਸਵੇਰ ਤੋਂ 6 ਵਜੇ ਤੋਂ ਉੱਠ ਪੈਣਾ, ਇਹ ਰਾਤ ਦੇ ਪਤਾ ਨਹੀਂ 6 ਵੱਜਣੇ ਕਿ 7 ਵੱਜਣੇ, ਬਸ ਨਗੀਨੇ ਹੀ ਲੱਭਣ ਚ ਆਪਾਂ ਤੇ ਲੱਭ ਕੇ ਲੈ ਆਉਣੇ ਵੀਰ ਭਰਾਵਾਂ ਦੀ ਡਿਮਾਂਡ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਜੀ ਪੈਸੇ ਆਪਾਂ ਚੰਗੇ ਖਰਚਦੇ, ਤੁਹਾਨੂੰ ਪਤਾ ਵੀਰ ਭਰਾਵਾਂ ਨੂੰ ਆਪਾਂ ਵੀ ਚੀਜ਼ ਚੰਗੀ ਤੋਂ ਚੰਗੀ ਲਿਆ ਕੇ ਦੇਣੀ ਆ ਵੀ ਕਿਸੇ ਦੇ ਘਰੇ।
ਨਹੀਂ ਰਕਮ ਲਾ ਕੇ ਹੀ ਆ ਫਿਰ ਐਡਾ ਐਡਾ।
ਸਹੀ ਗੱਲ ਕਿ ਨਹੀਂ? ਜੇ ਕੋਈ ਇੱਕ ਖੜੇ ਤੇ ਗਾਂਹ ਮੁੜ ਕੇ ਮੰਨ ਲਾ 10 ਬੰਦਿਆਂ ਨੂੰ ਅਗਲਿਆਂ ਨੂੰ ਵੀ ਦਵਾਵੇ ਕੋਈ ਵੀਰ ਭਰਾ।
ਹਾਂ, ਇਹ ਤਾਂ ਗੱਲ ਸਹੀ ਆ, ਇਹ ਤਾਂ ਗੱਲ ਸਹੀ।
ਹਾਂਜੀ, ਤੇ ਮਾਰਕੀਟ ਤੁਹਾਨੂੰ ਪਤਾ ਤਾਂ ਹੀ ਬਣਦੀ ਹੈ। ਕੀ ਕਹਿੰਦੇ ਨੇ, ਬਣਾਉਣੀ ਬੜੀ ਮੁਸ਼ਕਲ ਹੈ ਤੇ ਵਿਗਾੜਨੀ 1 ਮਿੰਟ ਲੱਗਦਾ, 1 ਮਿੰਟ ਲੱਗਦਾ।
ਵਿਗਾੜਨੀ ਤੇ 1 ਮਿੰਟ ਦਾ ਕੰਮ, ਸਹੀ ਗੱਲ ਆ।
ਉਹ ਵੀਰ ਜੀ ਇਹੋ ਜਿਹੇ ਨਗੀਨੇ ਮੰਨ ਲਓ ਵੀ ਘਰਾਂ 'ਚ ਪਹੁੰਚਾਵਾਂਗੇ ਤੇ ਆਪੇ ਪਿੰਡ ਦੇ ਵੀ ਗਾਹਕ ਲੱਗਣੇ ਘਰ ਰਿਸ਼ਤੇਦਾਰਾਂ 'ਚ।
ਤੇ ਇਹਦਾ ਮੁੱਲ ਗਾਂ ਇਹ ਕਿਸੇ ਨੇ ਬਰੀਡ ਵੀ ਤਿਆਰ ਕਰਨੀ ਹੋਵੇ ਤੇ ਉਹਦੇ ਵਾਸਤੇ ਬਹੁਤ ਚੰਗੀ ਹੈ ਨਾ।
ਉਹਦੇ ਵਾਸਤੇ ਤੁਹਾਨੂੰ ਦੱਸਣ ਦੇ ਨੇ ਕਰਮਾਂ ਵਾਲੀ ਨੇ ਬਸ ਲਹਿਰਾਂ ਬਹਿਰਾਂ ਜਿੱਥੇ ਵੀਰ ਜੀ ਚਲ ਗਈ ਲਹਿਰਾਂ ਬਹਿਰਾਂ ਕਰ ਦੂਗੀ ਕਿ।
ਕਿੱਦਾਂ ਕੱਦ ਕਾਠ ਆ ਤੇ ਕਿਤੇ ਚੰਗਾ ਸੀਮਨ ਭਰਾਇਆ ਹੋਵੇ ਤੇ ਲਹਿਰਾਂ ਬਹਿਰਾਂ ਕਰ ਦੇਣੀਆਂ ਕਰਮ ਵਾਲੀ ਨੇ।
ਹਾਂਜੀ,
ਵੇਖੋ ਢਿੱਲਾਂ ਢੁੱਲਾਂ ਤੇ ਬਾਕੀ ਬਿੰਦੀਆਂ ਵਾਲਾ ਚੱਡਾ ਵਾ।
ਇਹਦੇ ਵਿੱਚ ਜੀ ਕੁਝ ਨਹੀਂ ਬਣੀ ਇਹ ਥੱਲਿਓਂ, ਮੇਰੇ ਨਿਗਾਹ 'ਚ ਵੀ ਕੁਝ ਨਹੀਂ ਬਣੀ ਜੇ ਹਿਸਾਬ ਨਾਲ ਉਹ ਵੀਰ ਹੋਣੀ ਦੱਸਦੇ ਨਾ, ਕਹਿੰਦੇ ਵੀ ਇਹਨੂੰ ਮੰਨ ਲਓ ਵੀ ਬਹਿਣਾ ਉੱਠਣਾ ਹੀ ਕਹਿੰਦਾ ਮੁਸ਼ਕਲ ਹੋ ਜਾਂਦਾ ਹੁੰਦਾ, ਇੱਥੇ ਚੱਡਾ ਆ ਜਾਣਾ ਦਾ।
ਅੱਛਾ ਜੀ, ਠੀਕ ਹੈ, ਠੀਕ। ਅੱਛਾ ਜੀ, ਆਹ ਤੇ ਹੁਣ ਵੀ ਨਿਕਲੀ ਆ ਬਾਹਰ, ਕਿੰਨੀ ਉਨੀ ਅੱਗੇ ਤੇ ਉਨੀ ਪਿੱਛੇ ਆ।
ਹਾਂਜੀ ਹਾਂਜੀ,
ਤੇ ਇਹਦੇ ਮੁੱਲ ਦੀ ਬਾਈ ਗੱਲ ਕਰੀਏ ਤੇ?
ਮੁੱਲ ਵੀ ਜੀ ਇਹੋ ਜਿਹੀ ਮਹੀਂ ਦਾ ਤੁਹਾਨੂੰ ਪਤਾ ਫਿਰ 2.5 ਵੀ 3 ਵੀ ਚੱਲਦਾ ਵਾ।
ਹਾਂਜੀ।
ਹਾਂਜੀ, ਤੇ ਆਪਾਂ ਬਸ ਇੱਕੋ ਹੀ ਗੱਲ ਕਰਨੀ ਆ, ਜੇ ਕਿਸੇ ਨੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਉਤਰਾ ਮੈਂ ਤੇ ਤਿਆਰ ਕਰਕੇ ਸੂਸ ਵਾ ਕੇ ਨਾ ਮੈਂ ਵੇਚਾਂ, ਫਿਰ ਵੀਰ ਜੀ ਉਹਦਾ ਮੁੱਲ ਹੋਰ ਹਿਸਾਬ ਨਾਲ ਹੋਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਅੱਜ ਦਾ ਸਮਾਂ ਇਹਦਾ ਰੇਟ ਜੇ 1,55,200 ਰੁਪਇਆ ਛੋਟ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, 1.55 ਦੀ ਦੇਣੀ ਆ ਅੱਜ ਦਾ।
ਅੱਜ ਦਾ ਰੇਟ ਉਹ ਵੀ।
ਸੂਸ ਵਾ ਕੇ ਝੋਟੀ 2 ਦੇ ਲਾਗੇ ਬੰਨੇ ਵੇਚਾਂਗੇ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, ਅੱਜ ਦਾ ਰੇਟ 1,55,000 ਤੇ ਉਹ ਚੋਂ ਬਾਈ ਛੋੜ।
55,000 ਛੋੜ ਵੀਰ ਜੀ ਕਰਦਾ, ਕੋਈ ਗੱਲ ਨਹੀਂ, ਖੁੱਲੀ ਕਰ ਦਾਂਗੇ ਥੋੜੀ ਬਹੁਤੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹਦੇ ਚੋਂ ਛੋੜ ਬਾਈ ਕਹਿੰਦਾ ਕਿ ਖੁੱਲੀ ਕਰ ਦਾਂਗੇ। ਇਹ ਰਕਮ ਤਕੜੀ ਆ ਤੇ ਜਿਹੜਾ ਵੀਰ ਭਰਾ ਵੀ ਲੈ ਜਾਊਗਾ ਤੇ ਦੁੱਧ ਦੇ ਨਜ਼ਾਰੇ ਬੰਨ ਛੱਡੂਗੀ ਸਾਰੀ ਗਰਮੀਆਂ ਨਾ।
ਬਹੁਤ ਚੰਗੀ ਵੀਰ ਜੀ, ਬਹੁਤ ਚੰਗੀ। ਹਾਂਜੀ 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 ਹਾਂਜੀ, ਮੈਂ ਤੁਹਾਨੂੰ ਦੱਸਣ ਦਿਆਂ ਵੀ ਇਹਨੇ ਵੀਰ ਜੀ ਆਪ ਕੋਈ ਛੱਡ ਦੇ ਵੀਰ ਤੇ ਛੱਡ ਦੇ, ਮੈਂ ਨਾ ਭਾਈ ਦੀ ਨਹੀਂ ਦੁੱਧੋਂ ਤੇ।
ਦੁੱਧ ਵੀ ਇਹ ਬਾਈ ਲੰਮਾ ਚਿਰ ਦੇ ਦਿੰਦੀਆਂ ਉਧਰ ਦੀਆਂ। ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਆਪਾਂ ਇਹਦੀਆਂ ਵੀਰ ਜੀ ਮਾੜੀ ਜਿਹੀ ਚਵਾਈ ਚੈੱਕ ਕਰਾ ਦਈਏ ਬੂਰੀ ਦੀ।
ਕਰਾ ਦਿਓ, ਕੋਈ ਗੱਲ ਨਹੀਂ। ਲਓ ਬਾਈ, ਬੂਰੀ ਦੀ ਆਪਾਂ ਤੁਹਾਨੂੰ ਲਾਈਵ ਮਿਲਕਿੰਗ ਦਿਖਾਉਂਦੇ ਆ।
ਲੈ ਜਾ।
ਧਿਆਨ ਨਾਲ, ਧਿਆਨ ਨਾਲ।
ਲਓ ਬਾਈ, ਕਰੋ ਐਨ ਸੀਲਸ ਲੱਗ ਗਿਆ।
ਫੜੀ ਫੜੀ ਫੜੀ।
ਮੈਂ ਕਿਹਾ ਚਲੋ ਨਹੀਂ ਨਹੀਂ ਬਚਾਏ
ਲਾ ਦੇ ਦਿੱਤਾ ਮੂੰਹ। ਹੂੰ।
ਸਪੀਚ ਠੀਕ ਹੈ। ਕਿੱਦਾਂ ਪਸਮ ਪਈ ਆ?
ਨਹੀਂ, ਲੱਗ ਜਾਣਾ ਮਿੰਟ ਅੱਧਾ ਮਿੰਟ।
ਠੀਕ ਹੈ।
ਕੋਈ ਨਹੀਂ, ਜੇ 2 ਮਿੰਟ ਖਿਲਾਰਨੀ ਹੈ ਤੁਸੀਂ ਖਿਲਾਰ ਸਕਦੇ ਹੋ, ਮੁੜ ਕੇ ਜ਼ਿਆਦਾ ਲੰਮੀ ਹੋ ਜਾਂਦੀ ਵੀਡੀਓ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਪਸਮਾ, ਪਸਮੂ ਬਹੁਤ ਹੀ ਚੰਗਾ ਵਾ ਐਨ ਬਾਈ, ਕੱਲਾ ਕੱਲਾ ਥਣ ਆ ਤੇ।
ਜੱਗੀ ਵੀਰ, ਬਾਲਟੀ ਫੜਾ ਦੇ।
ਆ ਲਓ ਬਾਈ ਜੀ ਬਾਲਟੀ।
ਵੇਖ ਲਓ ਵੀ ਜੇ ਤੁਹਾਨੂੰ
ਆ ਬਰੀਕ ਜੀ ਬੂਥੀ ਮੈਂਹ ਦੀ ਹੈ।
ਲਓ ਬਾਈ, ਅਗਲੇ ਥਾਂ ਦੀ ਚਵਾਈ ਆਪਾਂ ਕਰਾਉਂਦੇ ਆ।
ਕੋਈ ਨਹੀਂ, ਕੋਈ ਨੀ।
ਉਹ ਦੂਜੀ ਸਾਈਡ ਤੇ ਦਿਖਾ ਦਿਓ, ਮਗਰਲੀ ਸਾਈਡ ਤੇ ਆ।
ਡਰੇ ਨਾ, ਧਿਆਨ ਨਾਲ। ਲਓ ਜੀ।
ਲਓ ਬਾਈ ਜੀ, ਕਰੋ ਚੈੱਕ ਅਗਲੇ ਥਣਾਂ ਦੀ ਚਵਾਈ ਮੋਟਰ ਹੀ ਹਿਸਾਬ ਨਾਲ ਤੇ ਐਨ ਗੋਲ ਧਾਰਾਂ ਤੇ ਮੋਟੀਆਂ ਧਾਰਾਂ ਵਾ। ਕੀ ਬਾਈ, ਸਾਰੀ ਚਵਾਈ ਦਿਖਾਉਣੀ?
ਨਹੀਂ, ਧਾਰਾਂ ਮਾਰ ਕੇ ਵਿਖਾ ਦਿਓ, ਕੋਈ ਗੱਲ ਨਹੀਂ। ਇਹ ਤਾਂ ਆਪਾਂ ਦੁਪਹਿਰੇ ਵੀ ਤੁਹਾਨੂੰ ਦੱਸਣ ਦਿਆਂ ਚੋਈ ਆ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਐ ਬਿਲਕੁਲ ਜਿਹਨੂੰ ਰੂੰ ਵਰਗੀ ਚਵਾਈ ਕਹਿ ਦਿੰਦੇ ਉਹ ਆ। ਐਨ ਪੋਲੀਆਂ ਧਾਰਾਂ ਤੇ ਬਿਲਕੁਲ ਗੋਲ ਧਾਰਾਂ ਵਾ।
ਠੀਕ ਜੀ, ਠੀਕ ਹੈ।
ਹਾਂਜੀ।
ਠੀਕ ਠੀਕ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਕਿਸਾਨ ਪਸ਼ੂ ਪਾਲਕ ਭਰਾਵਾਂ ਦਾ।
ਐਨ ਵੇਖੀ ਮਾੜਾ ਜਿਹਾ।